Hello intelligence, good evening to all. ਅੱਜ ਆਪਾਂ ਕਰਾਂਗੇ ਪੰਜਾਬ ਦੇ ਮੇਲੇ। ਪੰਜਾਬ ਦੇ ਮੇਲੇ, ਦੀਵਾਲੀ ਹੈ ਜਿਹੜਾ ਪੰਜਾਬ ਵਿੱਚ ਅੰਮ੍ਰਿਤਸਰ ਵਿੱਚ ਮਨਾਇਆ ਜਾਂਦਾ ਹੈ। ਪਰ ਪੰਜਾਬ ਦਾ ਜਿਹੜਾ ਅੰਮ੍ਰਿਤ ਦੀਵਾਲੀ ਹੈ, ਅੰਮ੍ਰਿਤਸਰ ਦੀ ਪ੍ਰਸਿੱਧ ਹੈ। ਬਸੰਤ ਪੰਚਮੀ ਹੈ ਜਿਹੜੀ ਫਿਰੋਜ਼ਪੁਰ ਤੇ ਛੇਹਰਟੇ ਸਾਹਿਬ ਮਨਾਇਆ ਜਾਂਦਾ ਹੈ। ਵਿਸਾਖੀ ਦਾ ਜਿਹੜਾ ਮੇਲਾ ਉਹ ਦਮਦਮਾ ਸਾਹਿਬ, ਤਲਵੰਡੀ ਸਾਬੋ ਵਿਖੇ ਹੁੰਦਾ ਹੈ। ਲੋਹੜੀ ਤੇ ਮਾਘੀ ਦਾ ਮੇਲਾ ਮੁਕਤਸਰ ਹੁੰਦਾ ਹੈ। ਮਾਘੀ ਦਾ ਮੇਲਾ ਬਹੁਤ ਜ਼ਿਆਦਾ ਮਸ਼ਹੂਰ ਹੈ ਸ਼੍ਰੀ ਮੁਕਤਸਰ ਸਾਹਿਬ ਦਾ। ਹੋਲਾ ਮੁਹੱਲਾ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ ਤੇ ਰੱਖੜ ਪੁੰਨਿਆ ਬਾਬਾ ਬਕਾਲਾ ਵਿਖੇ, ਜਿਹੜੀ ਰੱਖੜ ਪੁੰਨਿਆ ਹੈ, ਰੱਖੜੀ ਦਾ ਤਿਉਹਾਰ ਹੈ, ਬਾਬਾ ਬਕਾਲਾ ਵਿਖੇ ਮੇਲਾ ਲੱਗਦਾ ਹੈ। ਤਰਨਤਾਰਨ ਵਿੱਚ ਹਰੇਕ ਮੱਸਿਆ ਤੇ ਮੇਲਾ ਲੱਗਦਾ ਹੈ। ਅਚਲ ਬਟਾਲੇ ਸੰਨਿਆਸੀਆਂ ਤੇ ਜੋਗੀਆਂ ਦਾ ਮੇਲਾ। ਅਚਲ ਬਟਾਲਾ ਹੈ ਜਿਹੜਾ ਉਹ ਕਿਸ ਲਈ ਮਸ਼ਹੂਰ ਹੈ? ਸੰਨਿਆਸੀਆਂ ਤੇ ਜੋਗੀਆਂ ਦੇ ਮੇਲੇ ਲਈ ਮਸ਼ਹੂਰ ਹੈ। ਤੇ ਜਗਰਾਵਾਂ ਦਾ ਮੇਲਾ ਵੀ ਰੋਸ਼ਨੀ ਰੋਸ਼ ਜਗਰਾਵਾਂ ਦੇ ਵਿੱਚ ਰੋਸ਼ਨੀ ਦਾ ਮੇਲਾ ਲੱਗਦਾ ਹੈ। ਮਲੇਰਕੋਟਲੇ ਹੈਦਰ ਸ਼ਾਹ ਦੀ ਕਬਰ ਤੇ ਮੇਲਾ ਲੱਗਦਾ ਹੈ। ਪਟਿਆਲੇ ਦੁੱਖ ਨਿਵਾਰਨ ਸਾਹਿਬ ਵਿਖੇ ਬਸੰਤ ਪੰਚਮੀ ਦਾ ਮੇਲਾ ਲੱਗਦਾ ਹੈ। ਅੰਮ੍ਰਿਤਸਰ ਵਿਖੇ ਰਾਮ ਤੀਰਥ ਦਾ ਮੇਲਾ ਬਹੁਤ ਹੀ ਮਸ਼ਹੂਰ ਹੈ। ਇਸ ਤੋਂ ਇਲਾਵਾ ਆਪਾਂ ਕਰਾਂਗੇ ਮਹਾਨ ਆਗੂਆਂ ਦੀ ਯਾਦ ਵਿੱਚ ਜਿਹੜੇ ਮੇਲੇ ਲੱਗਦੇ ਹਨ। ਵੱਖ-ਵੱਖ ਥਾਵਾਂ ਤੇ ਵੱਖ-ਵੱਖ ਮੇਲੇ ਲੱਗਦੇ ਹਨ, ਜਿਵੇਂ ਕਿ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਮੇਲਾ ਲੱਗਦਾ ਹੈ। ਨਾਨਕਸਰ ਸੰਤ ਬਾਬਾ ਨੰਦ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ। ਮਸਤੂਆਣਾ ਵਿਖੇ ਬਾਬਾ ਸੰਤ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਦਾ ਮੇਲਾ ਲੱਗਦਾ ਹੈ। ਜਲੰਧਰ ਵਿਖੇ ਬਾਬੇ ਸੋਢਲ ਦਾ ਮੇਲਾ ਬਹੁਤ ਮਸ਼ਹੂਰ ਹੈ। ਇਸ ਤੋਂ ਇਲਾਵਾ ਪਸ਼ੂ ਮੇਲੇ ਹਨ, ਜਿਹੜੇ ਕਿ ਪਸ਼ੂਆਂ ਦੀ ਖਰੀਦ ਫਰੋਖਤ ਲਈ ਮੇਲੇ ਲੱਗਦੇ ਹਨ ਤੇ ਕੁਛ ਮੇਲੇ ਐਗਰੀਕਲਚਰ ਨਾਲ, ਖੇਤੀਬਾੜੀ ਨਾਲ ਰਿਲੇਟਡ ਹਨ, ਜਿਹੜੀ ਕਿ ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ ਯੂਨੀਵਰਸਿਟੀ ਵੱਲੋਂ ਲਗਾਏ ਜਾਂਦੇ ਹਨ ਜਾਂ ਉਸ ਯੂਨੀਵਰਸਿਟੀ ਦੇ ਵਿੱਚ ਵੀ ਲੱਗਦੇ ਹਨ। ਇਹ ਵੀ ਕੁਐਸਚਨ ਤੁਹਾਨੂੰ ਆ ਸਕਦਾ ਹੈ ਵੀ ਜਿਹੜੇ ਪੰਜਾਬ ਦੇ ਐਗਰੀਕਲਚਰ ਖੇਤੀਬਾੜੀ ਮੇਲੇ ਨੇ, ਉਹ ਕਿੱਥੇ ਲਗਾਏ ਜਾਂਦੇ ਨੇ? ਉਹ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਤੇ ਜਿਹੜੀ ਸਥਿਤ ਹੈ ਜਿਹੜੀ, ਇਹ ਵੀ ਪੁੱਛ ਸਕਦੇ ਨੇ, ਜਿਹੜੀ ਪੰਜਾਬ ਦੀ ਐਗਰੀਕਲਚਰ ਯੂਨੀਵਰਸਿਟੀ ਕਿੱਥੇ ਸਥਿਤ ਹੈ? ਉਹ ਵੀ ਆਪਣੀ ਲੁਧਿਆਣਾ ਵਿੱਚ ਹੀ ਸਥਿਤ ਹੈ। ਇਸ ਤੋਂ ਇਲਾਵਾ ਗਦਰਿਆਂ ਦੀ ਯਾਦ ਨੂੰ ਸਮਰਪਿਤ ਮੇਲਾ ਹੈਗਾ, ਜਲੰਧਰ ਦੇ ਵਿੱਚ ਲੱਗਦਾ ਹੈ। ਇਸ ਅੱਛੇ ਅੱਛੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye guys, good night.